ਅਸਮਾਨੀ ਬਿਜਲੀ ਡਿੱਗੀ ਆ, ਤੁਸੀਂ ਨਜ਼ਰ ਮਾਰ ਸਕਦੇ ਹੋ, ਛੱਤਾਂ ਪਾੜ ਕੇ ਘਰ ਦੇ ਵਿੱਚ ਬਿਜਲੀ ਦਾਖਲ ਹੋਈ ਆ। ਚੌਵੀ ਪੱਚੀ ਘੰਟੇ ਹੋ ਗਿਆ, ਹਜੇ ਵੀ ਜਿਹੜੀ ਆ ਅੱਗ ਮੱਚੀ ਜਾਂਦੀ ਆ। ਮੋਟਰਸਾਈਕਲ ਘਰ ਦੇ ਵਿੱਚ ਖੜਾ ਸੀਗਾ ਅੰਦਰ ਇਸ ਜਗ੍ਹਾ ਤੇ, ਆ ਨਜ਼ਰ ਮਾਰ ਲਓ, ਬਿਲਕੁਲ ਖਤਮ ਹੋ ਗਿਆ। ਟਾਇਰ, ਟੂਪਾਂ, ਆ ਮੀਟਰ, ਸਾਰਾ ਕੁਝ ਜਿੱਥੇ ਜਿੱਥੇ ਪਲਾਸਟਿਕ ਲੱਗੀ ਸੀ ਉਹ ਸਾਰਾ ਮੋਟਰਸਾਈਕਲ ਸੜ ਕੇ ਸਵਾਹ ਹੋ ਗਿਆ। ਚਾਰੇ ਪਾਸੇ ਤੁਸੀਂ ਆ ਨਜ਼ਰ ਮਾਰ ਸਕਦੇ ਹੋ, ਬਿਲਕੁਲ ਅ, ਸਾਰਾ ਕੁਝ ਖਤਮ ਹੋ ਗਿਆ। ਆ ਜੋ ਵੀ ਚੀਜ਼ਾਂ ਅੰਦਰ ਪਈਆਂ ਸੀ, ਆ ਪਾਰਟ ਨੇ ਮੋਟਰਸਾਈਕਲ ਦੇ, ਇਹ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਔਰ ਇੱਧਰ ਇੱਧਰ ਇਹ ਪ- ਇਹਨਾਂ ਦੀ ਵਸੋਂ ਆ, ਰਿਹਾਇਸ਼ ਆ, ਸਾਹਮਣੇ ਟਰੈਕਟਰ ਟਰਾਲੀ- ਅ, ਟਰੈਕਟਰ ਤੇ ਮੋਟਰਸਾਈਕਲ ਖੜੇ ਸੀ। ਆ ਟਰੈਕਟਰ ਦਾ ਵੀ ਨੁਕਸਾਨ ਪੂਰਾ ਹੋਇਆ। ਆ ਨਜ਼ਰ ਮਾਰੋ, ਆ ਜਿੱਥੇ ਰਬੜ ਪਲਾਸਟਿਕ ਸੀਗੀ ਉਹ ਸਾਰਾ ਕੁਝ ਸੜ ਗਿਆ। ਸੀਟ ਇਸ ਜਗ੍ਹਾ ਤੇ ਪਲਾਸਟਿਕ ਹੁੰਦੀ ਆ, ਸਟੀਅਰਿੰਗ ਦੇ ਉੱਪਰ, ਇਹ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਕੰਧਾਂ ਦੇ ਵਿੱਚ ਵੱਡੀਆਂ ਵੱਡੀਆਂ ਤਰੇੜਾਂ ਦੇਖੀਆਂ ਜਾ ਸਕਦੀਆਂ ਨੇ ਸਾਹਮਣੇ। ਘਰ ਦੇ ਵਿੱਚ ਪੂਰਾ ਨੁਕਸਾਨ ਹੋਇਆ, ਕਰੀਬ ਡੇਢ ਦੋ ਲੱਖ ਰੁਪਏ ਦੇ ਆਸ-ਪਾਸ ਦਾ ਨੁਕਸਾਨ ਆਪਾਂ ਵੇਖ ਸਕਦੇ ਹਾਂ। ਸਾਰੀਆਂ ਚੀਜ਼ਾਂ ਜਿੰਨੀਆਂ ਪਈਆਂ ਸੀ ਇਹ ਪਿੰਗਲ ਗਈਆਂ। ਆ ਰੱਸਾ ਹੈਗਾ, ਇਹ ਬਿਲਕੁਲ ਆ ਵੇਖੋ ਕਿੰਨੇ ਲਾਂਬੂ ਨਿਕਲਦੇ ਰਹੇ ਆ, ਭਾਂਬੜ ਮੱਚਦੇ ਰਹੇ ਆ। ਜਿਹੜੀ ਵੀ ਚੀਜ਼ ਉਹਦੀ ਲਪੇਟ 'ਚ ਆਈ ਉਹਨੇ ਸਾਰਾ ਕੁਝ ਸੜ ਕੇ ਸਵਾਹ ਕਰਤਾ। ਆ ਆ ਨਜ਼ਰ ਮਾਰ ਲਓ, ਸਾਰੀਆਂ ਚੀਜ਼ਾਂ ਪਲਾਸਟਿਕ ਦੇ ਨੇ। ਇੱਥੇ ਝੋਨਾ ਪਿਆ ਸੀ, ਉਹ ਵੀ ਜਿਹੜਾ ਬਿਲਕੁਲ ਅ, ਖਤਮ ਹੋ ਗਿਆ। ਆ ਸਾਰੀਆਂ ਚੀਜ਼ਾਂ ਨੂੰ ਜਿਹੜੀ ਅ, ਪਈ ਆ, ਇਹਦੇ ਉੱਤੇ ਸਮਾਨ ਪਿਆ ਸੀਗਾ। ਛੱਤ ਨੂੰ ਨਜ਼ਰ ਮਾਰੋ, ਸਾਰੇ ਬਾਲੇ ਹਜੇ ਵੀ। ਇਹ ਅਸਮਾਨੀ ਬਿਜਲੀ ਇਧਰੋਂ ਤਾਂ ਦਾਖਲ ਹੋਈ ਆ ਔਰ ਇਧਰੋਂ ਸਾਰਾ ਕੁਝ ਸਾੜ ਕੇ ਵਾਪਸ ਵੀ ਸ਼ਾਇਦ ਇਧਰੋਂ ਹੀ ਗਈ ਆ, ਇਹ ਪਰਿਵਾਰਕ ਮੈਂਬਰ ਦੱਸ ਰਹੇ ਨੇ। ਔਰ ਫਿਰੋਜ਼ਪੁਰ ਦਾ ਪਿੰਡ ਸੈਦਾਂ ਵਾਲਾ ਹੈਗਾ ਏ, ਉੱਥੋਂ ਦੀਆਂ ਤਸਵੀਰਾਂ ਨੇ, ਬੜੀਆਂ ਭਿਆਨਕ ਤਸਵੀਰਾਂ ਨੇ ਜਿੱਥੇ ਇਹ ਘਟਨਾ ਵਾਪਰੀ ਆ।